ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਵਧੀਆ ਹੋਵੋਗੇ। ਤਾਂ ਜੀ ਇਹ ਹੈ ਜੀ ਲੁਧਿਆਣੇ ਦਾ ਫੀਲਡਗੰਜ, ਜਿਹੜਾ ਕਿ ਅਸੀਂ ਅੱਜ ਰਸਤੇ ਤੋਂ ਆ ਰਹੇ ਹਾਂ, ਉਹ ਹੈ ਜੀ ਲੁਧਿਆਣੇ ਦੇ ਸਿਵਲ ਹਸਪੀਟਲ ਦੀ ਸਾਈਡ ਤੋਂ ਰਸਤਾ। ਤਾਂ ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਕਿ ਵੀਡੀਓ ਅਗਰ ਤੁਹਾਨੂੰ ਇੰਗਲਿਸ਼ ਵਿੱਚ ਸੁਣਾਈ ਦੇ ਰਹੀ ਹੈ ਤਾਂ ਪਲੀਜ਼ ਆਪਣੇ ਰਾਈਟ ਸਾਈਡ ਦੇ ਉੱਪਰ ਕਲਿੱਕ ਕਰਿਓ, ਇੱਕ ਬਟਨ ਆਵੇਗਾ, ਉਸ ਤੇ ਕਲਿੱਕ ਕਰਕੇ ਤੁਸੀਂ ਨੀਚੇ ਪੰਜਾ ਆਡੀਓ ਟਰੈਕ ਤੇ ਜਾ ਕੇ ਪੰਜਾਬੀ ਓਰੀਜਨਲ ਤੇ ਕਲਿੱਕ ਕਰਕੇ ਫਿਰ ਤੁਹਾਨੂੰ ਮੇਰੀ ਵੀਡੀਓ ਪੰਜਾਬੀ ਵਿੱਚ ਸੁਣਾਈ ਦੇਵੇਗੀ। ਤਾਂ ਪਲੀਜ਼ ਇਹ ਤੁਸੀਂ ਆਪਣੇ ਆਪ ਖੁਦ ਹੀ ਕਰਿਓ। ਤਾਂ ਚਲੋ ਜੀ, ਹੁਣ ਅਸੀਂ ਕਰਦੇ ਹਾਂ ਵੀਡੀਓ ਸਟਾਰਟ। ਤਾਂ ਜੀ ਆਹ ਦੇਖੋ, ਅੱਜ ਅਸੀਂ ਆ ਰਹੇ ਸੀਗੇ ਇੱਧਰ ਆਪਣਾ ਲੁਧਿਆਣਾ ਸਿਵਲ ਹਸਪੀਟਲ ਹੈ ਜਿਹੜਾ, ਉਸ ਸਾਈਡ ਤੋਂ ਸਿੱਧੀ ਹੀ ਰੋਡ ਆਣਾ ਹੈ ਅੱਗੇ। ਤਾਂ ਇਹ ਰੋਡ ਸਿੱਧੀ ਅੱਗੇ ਫੀਲਡਗੰਜ ਨੂੰ ਨਿਕਲਦੀ ਹੈ। ਤਾਂ ਅੱਜ ਅਸੀਂ ਜਾਮਾ ਮਸਜਿਦ ਦੇ ਅੱਗੇ ਦੇ ਘੁੰਮ ਕੇ ਫਿਰ ਅਸੀਂ ਆਵਾਂਗੇ। ਤਾਂ ਦੇਖੋ, ਆਹ ਵਾਲਾ ਮੋੜ ਸਿੱਧਾ ਅੱਗੇ ਚੱਲ ਗਿਆ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਵੱਲ, ਜਿਹੜੀ ਕਿ ਹੈ ਜੀ ਲੇਡੀ ਸੂਟਾਂ ਦੀ ਹੋਲਸੇਲ ਸਭ ਤੋਂ ਵੱਡੀ ਤੇ ਸਸਤੀ ਮਾਰਕੀਟ। ਤਾਂ ਇੱਧਰੋਂ ਅਸੀਂ ਯੂ ਟਰਨ ਲੈ ਕੇ ਫਿਰ ਅਸੀਂ ਜਾ ਰਹੇ ਹਾਂ ਸਿੱਧਾ ਜੀ ਜਾਮਾ ਮਸਜਿਦ ਵਾਲੀ ਰੋਡ, ਜਿਹੜੀ ਕਿ ਹੈ ਜੀ ਸ਼ਾਹਪੁਰ ਵਾਲੀ ਰੋਡ। ਉਸ ਨੂੰ ਫੀਲਡਗੰਜ, ਇਸ ਸਾਰੇ ਏਰੀਏ ਨੂੰ ਵੈਸੇ ਫੀਲਡਗੰਜ ਦੇ ਨਾਮ ਨਾਲ ਹੀ ਜਾਣਿਆ ਜਾਂਦਾ ਏ, ਕਿਉਂਕਿ ਸਾਰੀ ਦੀ ਸਾਰੀ ਮਾਰਕੀਟ ਬਹੁਤ ਜ਼ਿਆਦਾ ਸਸਤੀ ਔਰ ਰੀਜ਼ਨੇਬਲ ਪ੍ਰਾਈਸ ਵਿੱਚ ਇੱਥੇ ਤੁਹਾਨੂੰ ਹਰ ਇੱਕ ਆਈਟਮ ਮਿਲਦੀ ਹੈ। ਤਾਂ ਦੇਖੋ ਜੀ, ਹੁਣ ਤੁਹਾਨੂੰ ਅੱਗੇ ਸਾਹਮਣੇ ਰੈੱਡ ਕਲਰ ਦੀ ਬਿਲਡਿੰਗ ਦਿਖਾਈ ਦੇਵੇਗੀ, ਜਿਹੜੀ ਕਿ ਹੈ ਜੀ ਜਾਮਾ ਮਸਜਿਦ। ਆਹ ਜਾਮਾ ਮਸਜਿਦ ਦੀ ਬੈਕ ਸਾਈਡ ਹੈ। ਤਾਂ ਅਸੀਂ ਬਿਲਕੁਲ ਉਸਦੇ ਇੱਦਾਂ ਸਾਈਡ ਤੇ ਲੰਘਾਂਗੇ ਤੇ ਇੱਦਾਂ ਇਹ ਵਾਲਾ ਮਤਲਬ ਲੈਫਟ ਸਾਈਡ ਹੋ ਕੇ ਫਿਰ ਅਸੀਂ ਸ਼ਾਹਪੁਰ ਵਾਲੀ ਰੋਡ ਨੂੰ ਆ ਜਾਵਾਂਗੇ। ਤਾਂ ਆਹ ਦੇਖੋ ਜੀ, ਆਹ ਹੈ ਸ਼ਾਹਪੁਰ ਵਾਲੀ ਰੋਡ। ਤਾਂ ਇੱਥੇ ਹੀ ਸਰਕਾਰੀ ਸਕੂਲ ਹੈ ਜੀ ਇੱਕ, ਉੱਥੇ ਉਸਦੇ ਸਾਹਮਣੇ ਤੁਹਾਨੂੰ ਇੱਕ ਅੱਜ ਅਸੀਂ ਬਹੁਤ ਸਸਤੀ ਦੁਕਾਨ ਦੱਸਾਂਗੇ, ਜਿੱਥੇ ਕਿ ਤੁਹਾਨੂੰ ਡਰੈਸ, ਬੱਚਿਆਂ ਦੀਆਂ ਫਰਾਕਾਂ ਹੋਈਆਂ, ਟੋਪ ਹੋਏ, ਕੁੜਤੇ ਹੋਏ, ਟੋ ਮਤਲਬ ਵਧੀਆ ਟੋਪ ਹੋਏ, ਸਾਰੇ ਤੁਹਾਨੂੰ ਉੱਥੇ ਸੌ ਰੁਪਏ ਤੋਂ ਸਟਾਰਟਿੰਗ ਹੋ ਜਾਵੇਗੀ। ਜਿਵੇਂ ਆਹ ਦੇਖੋ, ਆਹ ਟਰਾਂਸਫਾਰਮ ਦੇ ਕੋਲ ਇੱਕ ਸਰਕਾਰੀ ਸਕੂਲ ਹੈ, ਬਿਲਕੁਲ ਉਸਦੇ ਸਾਹਮਣੇ ਹੀ ਇੱਕ ਸ਼ਾਪ ਹੈ ਜੀ, ਔਰ ਕਾਫੀ ਵਧੀਆ ਸ਼ਾਪ ਹੈ ਔਰ ਬਹੁਤ ਜ਼ਿਆਦਾ ਸਸਤੀ ਸ਼ਾਪ ਹੈ। ਤਾਂ ਆਹ ਦੇਖੋ, ਸਾਰਾ ਹੀ ਦ੍ਰਿਸ਼ ਫੀਲਡਗੰਜ ਦਾ ਏ। ਤਾਂ ਆਹ ਦੇਖੋ, ਇੱਥੇ ਪੂਰਾ ਢੇਰ ਲੱਗਿਆ ਹੋਇਆ ਹੈ ਜੀ ਸੌ ਸੌ ਰੁਪਏ ਵਾਲਾ। ਆਹ ਕੁੜਤੇ ਹੋਏ ਇੱਦਾਂ ਮਤਲਬ ਦੁਕਾਨ ਵਾਲੇ ਇੱਦਾਂ ਬਾਹਰ ਕੱਢ ਕੇ ਰੱਖ ਦਿੰਦੇ ਨੇ, ਤਾਂ ਫਿਰ ਇਹ ਮਤਲਬ ਫਿਰ ਇਹ ਸੌ ਸੌ ਰੁਪਏ ਦੀ ਸੇਲ ਵਿੱਚ ਕੱਢ ਦਿੰਦੇ ਨੇ। ਇੱਥੇ ਬੜੇ ਲੋਕ ਇੱਥੇ ਇਹਨਾਂ ਨੂੰ ਖਰੀਦਦੇ ਨੇ। ਤਾਂ ਦੇਖੋ, ਆਹ ਇਸ ਤਰ੍ਹਾਂ ਦਾ ਇੱਕ ਗਾਊਨ ਜਿਹਾ ਇਹ ਥੋੜ੍ਹਾ ਬਹੁਤਾ ਇਹਦੇ ਵਿੱਚ ਡਿਫੈਕਟ ਹੋਵੇਗਾ I think, ਤਾਂ ਇਹ ਸੌ ਸੌ ਰੁਪਏ ਦਾ ਲੱਗਿਆ ਹੋਇਆ ਏ। ਤੇ ਉਹ ਜਿਹੜਾ ਸਾਹਮਣੇ ਤੁਸੀਂ ਪਿੰਕ ਸੂਟ ਦੇਖ ਰਹੇ ਹੋ, ਉਹ ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਏ। ਅੱਗੇ ਵੀਡੀਓ ਵਿੱਚ ਆਵੇਗਾ, ਵੀਡੀਓ ਵਿੱਚ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ। ਤਾਂ ਦੇਖੋ, ਆਹ ਬਿਲਕੁਲ ਜਾਮਾ ਮਸਜਿਦ ਦੇ ਨਾਲ ਹੀ ਸਰਕਾਰੀ ਸਕੂਲ ਹੈ ਤੇ ਇਸ ਰੋਡ ਨੂੰ ਸ਼ਾਹਪੁਰ ਰੋਡ ਕਿਹਾ ਜਾਂਦਾ ਹੈ ਜੀ ਫੀਲਡਗੰਜ। ਤੇ ਕੱਟ ਪੀਸ ਮਾਰਕੀਟ ਵੀ ਇਹੀ ਹੈ, ਕਿਉਂਕਿ ਇਸੇ ਮਾਰਕੀਟ ਵਿੱਚ ਤੁਹਾਨੂੰ ਲੇਡੀਜ਼ ਸੂਟਾਂ ਦੇ ਕੱਟ ਪੀਸ ਵੀ ਮਿਲਣਗੇ, ਜਿਹੜੇ ਕਿ ਜੀ ਸੌ ਰੁਪਏ ਤੋਂ ਸਟਾਰਟ ਹੋ ਜਾਂਦੇ ਨੇ। ਮੈਂ ਖੁਦ ਵੀ ਲੈ ਕੇ ਆਉਂਦੀ ਹਾਂ, ਉਹ ਤੁਹਾਨੂੰ ਅਗਲੀ ਵੀਡੀਓ ਵਿੱਚ ਦੇਖਣ ਨੂੰ ਮਿਲਣਗੇ।
ਅੱਜ ਦੀ ਸਾਡੀ ਵੀਡੀਓ ਹੋਵੇਗੀ ਆ ਸਾਰੀ ਇਸ ਤਰ੍ਹਾਂ ਦੇ ਟੌਪ ਵਗੈਰਾ ਹੋਏ, ਟਰਾਊਜ਼ਰ ਹੋਏ, ਲੋਅਰਾਂ ਹੋਈਆਂ, ਜੀਨਸ ਹੋਈਆਂ, ਕੁੜੀਆਂ ਦੇ ਕੱਪੜਿਆਂ ਦੀ ਕਲੈਕਸ਼ਨ ਦੀ ਦੁਕਾਨ ਹੈ ਜੀ ਸਾਰੀ। ਇੱਥੇ ਤੁਹਾਨੂੰ ਗਰਲਜ਼ ਵੀਅਰ ਹਰੇਕ ਤਰ੍ਹਾਂ ਦਾ ਮਿਲ ਜਾਵੇਗਾ। ਜਿਵੇਂ ਆਹ ਦੇਖੋ, ਇੱਕ ਆਹ ਲੇਅਰ ਜੇ ਵਾਲਾ ਸੀਗਾ, ਡਰੈਸ ਹੀ ਕਹਿ ਲਓ ਇੱਕ ਤਰ੍ਹਾਂ ਨਾਲ, ਸਿਰਫ ਔਰ ਸਿਰਫ ਸੌ ਰੁਪਏ ਦੀ। ਤਾਂ ਆਹ ਦੇਖੋ, ਇੱਧਰ ਸਾਈਡ ਤੇ ਵੀ ਇਹਨਾਂ ਦੀ ਹੋਈ ਦੁਕਾਨ ਹੈ। ਇੱਥੇ ਤੁਹਾਨੂੰ ਫੈਂਸੀ ਜੁੱਤੀਆਂ ਡੇਢ ਸੌ, ਦੋ ਸੌ ਰੁਪਏ ਇਸ ਤਰ੍ਹਾਂ ਮਿਲ ਜਾਣਗੀਆਂ, ਕਾਫੀ ਵਧੀਆ ਹੁੰਦੀਆਂ ਇਹ ਵਾਲੀਆਂ। ਤਾਂ ਆਹ ਵਾਲਾ ਸੂਟ ਸੀਗਾ, ਇਹ ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਲੱਗਿਆ ਹੋਇਆ ਇੱਥੇ, ਵਿਦ ਪੈਂਟ ਇਸ ਨਾਲ, ਮਤਲਬ ਪਲਾਜ਼ੋ ਟਾਈਪ ਸੀਗਾ, ਖੁੱਲਾ ਖੁੱਲਾ ਬਣਿਆ ਹੋਇਆ ਸੀਗਾ। ਉਹ ਵਾਲੇ ਨਾਈਟ ਸੂਟ ਵੀ ਅੱਗੇ ਕੋਡ ਸੈੱਟ ਹੋਏ, ਇਹ ਸਭ ਤੁਹਾਨੂੰ ਇੱਥੇ ਢਾਈ ਢਾਈ ਸੌ ਰੁਪਏ ਦੇ ਮਿਲ ਜਾਣਗੇ। ਤੇ ਜਿਹੜੇ ਨਾਈਟ ਸੂਟ ਹੈ, ਉਹ ਸੀਗੇ ਜੀ ਇੱਥੇ ਸਿਰਫ ਔਰ ਸਿਰਫ ਦੋ ਦੋ ਸੌ ਰੁਪਏ ਦੇ, ਉਹ ਵੀ ਤੁਹਾਨੂੰ ਅੱਗੇ ਵੀਡੀਓ ਵਿੱਚ ਦੇਖਣ ਨੂੰ ਮਿਲਣਗੇ ਇਸੇ ਵੀਡੀਓ ਵਿੱਚ। ਆਹ ਦੇਖੋ, ਆਹ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇੱਥੇ ਨਾਈਟ ਸੂਟ ਬੜੇ ਸੋਹਣੇ ਸੋਹਣੇ ਆ। ਦੇਖੋ ਜੀ, ਦੋ ਦੋ ਸੌ ਰੁਪਏ ਦੇ ਨਾਈਟ ਸੂਟ ਲੱਗੇ ਹੋਏ ਨੇ ਬਿਲਕੁਲ, ਚਾਹੇ ਇਸ ਨੂੰ ਕੁੜੀਆਂ ਪਾਉਣ, ਚਾਹੇ ਲੇਡੀਜ਼ ਪਾਉਣ, ਕੱਪੜਾ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ ਵਾਲਾ। ਤਾਂ ਆ ਵੀ ਨਾਈਟ ਸੂਟ ਸੀਗਾ, ਸਿਰਫ ਔਰ ਸਿਰਫ ਦੋ ਸੌ ਰੁਪਏ ਦੀ ਰੇਂਜ ਵਿੱਚ ਹੈ ਜੀ। ਬਟਨਾਂ, ਮਤਲਬ ਮੋਹਰੇ ਬਟਨ ਲੱਗੇ ਹੋਏ ਹੈ ਔਰ ਆ ਇੱਦਾਂ ਟੋਪ ਹੋਏ ਇਸ ਤਰ੍ਹਾਂ ਦੇ ਆ ਸਾਰੇ ਇੱਥੇ ਤੁਹਾਨੂੰ ਡੇਢ ਸੌ ਰੁਪਏ, ਸੌ ਰੁਪਏ, ਦੋ ਸੌ ਰੁਪਏ, ਇਸ ਤਰ੍ਹਾਂ ਥੋੜਾ ਜਿਹਾ ਇਹਨਾਂ ਦਾ ਮਿਕਸ ਰੇਟ ਸੀਗਾ। ਆਹ ਦੇਖੋ, ਆਹ ਕਾਟਨ ਦੇ ਸਟੱਫ 'ਚ ਸੀਗਾ ਇਹ ਟੌਪ ਜਾਂ ਰੈੱਡ ਕਲਰ ਦਾ, ਇਹ ਵੀ ਕਾਫੀ ਵਧੀਆ ਏ। ਤਾਂ ਇੱਦਾਂ ਮਤਲਬ ਸਾਰੇ ਟੌਪ ਸੀਗੇ। ਆਹ ਵਾਲੀ ਯੈਲੋ ਕਲਰ ਦੀ ਫਰਾਕ ਹੈ, ਉਹ ਵਾਲੀ ਸੀਗੀ ਜੀ ਸਿਰਫ ਔਰ ਸਿਰਫ ਡੇਢ ਸੌ ਰੁਪਏ ਦੀ। ਤਾਂ ਦੇਖੋ, ਇਸ ਨੂੰ ਦਸ ਸਾਲ ਤੋਂ ਲੈ ਕੇ ਮਤਲਬ ਗਿਆਰਾਂ ਬਾਰਾਂ ਪੱਚੀ ਸਾਲ ਦੀ ਆਰਾਮ ਨਾਲ ਇਸ ਨੂੰ ਪਾ ਸਕਦੀ ਹੈ, ਜਿਨ੍ਹਾਂ ਦੀ ਬੱਚਿਆਂ ਦੀ ਜ਼ਿਆਦਾ ਹਾਈਟ ਨਹੀਂ ਹੈ। ਕਾਫੀ ਸੋਹਣੀ ਹੈ, ਜੋਰ ਜੱਟ ਜਿਹੇ ਦਾ ਸਟੱਫ ਸੀਗਾ, ਇੱਦਾਂ ਮਤਲਬ ਫੈਂਸੀ ਜੀ ਹੈ। ਤਾਂ ਦੋਸਤੋ, ਇਸ ਤਰ੍ਹਾਂ ਦੀ ਵੀਡੀਓਜ਼ ਸਾਡੇ ਚੈਨਲ Punjabi Vloggar Simar ਤੇ ਬਹੁਤ ਜ਼ਿਆਦਾ ਪੈਂਦੀਆਂ ਨੇ, ਤਾਂ ਪਲੀਜ਼ ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਔਰ ਹਾਂ, ਐਦਾਂ ਦੀਆਂ ਵਧੀਆ ਵਧੀਆ ਵੀਡੀਓ ਦੇਖਣ ਲਈ ਵੀਡੀਓ ਨੂੰ ਪੂਰਾ ਦੇਖਿਆ ਕਰੋ, ਠੀਕ ਹੈ ਨਾ ਜੀ। ਤਾਂ ਦੇਖੋ ਜੀ, ਹੁਣ ਅਸੀਂ ਆਹ ਵਾਲਾ ਇੱਕ ਮਲਟੀ ਜਿਹੇ ਕਲਰ ਦਾ ਟੋਪ ਕੱਢਾਂਗੇ। ਇਸ ਤਰ੍ਹਾਂ ਮਤਲਬ ਰੇਨਬੋ ਜਿਹੇ ਟਾਈਪ ਦਾ ਸੀਗਾ, ਇਹ ਵਾਲਾ ਸੀਗਾ ਜੀ ਸਿਰਫ ਔਰ ਸਿਰਫ ਡੇਢ ਸੌ ਰੁਪਏ ਦਾ। ਸਭ ਤੋਂ ਸਸਤੀ ਦੁਕਾਨ ਹੈ ਜੀ ਇਹ ਫੀਲਡਗੰਜ ਵਿੱਚ, ਜਿੱਥੇ ਤੱਕ ਮੈਂ ਨੋਟਿਸ ਕੀਤਾ, ਕਿਉਂਕਿ ਮੈਂ ਆਪਣੇ ਕੱਪੜੇ ਕੁਪੜੇ ਇਸੇ ਸ਼ਾਪ ਤੇ ਲੈਂਦੀ ਆ। ਬੱਚਿਆਂ ਦੇ ਕਾਫੀ ਸਸਤੇ ਇੱਥੇ ਕੱਪੜੇ ਤੁਹਾਨੂੰ ਮਿਲ ਜਾਣਗੇ। ਤਾਂ ਆਹ ਦੇਖੋ, ਉੱਪਰ ਇਹਨਾਂ ਦੇ ਆ ਪੂਰੇ ਜਿਹੜੇ ਡਮੀਆਂ ਡੁਮੀਆਂ ਦੇ ਪਾਏ ਹੁੰਦੇ ਟੌਪ ਟੂਪ ਆ ਸਾਰੇ ਐਦਾਂ, ਮਤਲਬ ਸਭ ਨਾਲ ਪਰ ਐਦਾਂ ਰੇਟ ਵਗੈਰਾ ਲੱਗਿਆ ਹੋਇਆ ਹੈ ਜੀ। ਆ ਇੱਥੇ ਟੌਪ ਵਗੈਰਾ ਸੀਗੇ ਜੀ, ਸਿਰਫ ਔਰ ਸਿਰਫ ਸੌ ਸੌ ਰੁਪਏ ਦੀ ਰੇਂਜ ਵਿੱਚ ਸਾਰਾ ਢੇਰ ਲੱਗਿਆ ਹੋਇਆ ਹੈ ਜੀ। ਇੱਥੇ ਛਾਂਟਾ ਛਟਾਈ ਤੁਸੀਂ ਕਰ ਸਕਦੇ ਹੋ। ਆਹ ਦੇਖੋ, ਕਿੰਨਾ ਜ਼ਿਆਦਾ ਸੋਹਣਾ ਸੂਟ ਹੈ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ, ਵਿਦ ਦੁਪੱਟਾ ਨਾਲ ਮਿਲੇਗਾ ਤੇ ਇਸ ਨਾਲ ਪੈਂਟ ਬਣੀ ਹੋਈ ਸੀਗੀ। ਕਾਫੀ ਸੋਹਣਾ ਪੀਸ ਹੈ ਇਹ ਵਾਲਾ ਔਰ ਇੱਦਾਂ ਮਤਲਬ ਕਾਫੀ ਸਸਤਾ ਰੇਟ ਲਗਾਇਆ ਹੋਇਆ ਇੱਥੇ ਦੁਕਾਨ ਵਾਲਿਆਂ ਨੇ। ਤੇ ਇਸ ਕਰਕੇ ਕਿਉਂਕਿ ਸੇਲਾਂ ਵਗੈਰਾ ਲੱਗਦੀਆਂ ਰਹਿੰਦੀਆਂ ਨੇ ਇਸ ਮਾਰਕੀਟ ਵਿੱਚ, ਤਾਂ ਅਗਰ ਤੁਸੀਂ ਵਿਆਹ ਦੀ ਸ਼ੋਪਿੰਗ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਥੋਂ ਵੀ ਆਪਣੇ ਮਤਲਬ ਕੱਟ ਪੀਸ ਵਗੈਰਾ ਲੈ ਕੇ ਜਾ ਸਕਦੇ ਹੋ। ਕਾਫੀ ਵਧੀਆ ਪ੍ਰਾਈਜ਼ ਹੁੰਦੇ ਇਸ ਮਾਰਕੀਟ ਦੇ। ਤਾਂ ਆਹ ਦੇਖੋ, ਇੱਕ ਆਹ ਸੀਗਾ ਇੱਦਾਂ ਪੂਰਾ ਮਤਲਬ ਡਰੈਸ ਹੀ ਹੈ, ਵਨ ਪੀਸ ਜੀ ਡਰੈਸ, ਲੌਂਗ ਡਰੈਸ ਹੈ। ਸਿਰਫ ਔਰ ਸਿਰਫ ਡੇਢ ਸੌ ਰੁਪਏ ਦੀ ਆਹ ਵਾਲੀ ਡਰੈਸ ਹੈ। ਆਹ ਦੇਖੋ, ਇੱਦਾਂ ਪੂਰਾ ਮਤਲਬ ਸਾਈਡ ਤੇ ਵਿਚਕਾਰ ਇਹਦੇ ਲਾਸਟਿਕ ਲੱਗੀ ਹੋਈ ਹੈ, ਪੂਰੀ ਮਤਲਬ ਫਿਟਿੰਗ ਵਗੈਰਾ ਦਿੱਤੀ ਹੋਈ ਹੈ। ਤਾਂ ਦੇਖੋ, ਇੱਦਾਂ ਸਾਰੇ ਆ ਟੋਪ ਹੋਏ, ਜਿਵੇਂ ਜੋਰਜੱਟ ਸਟੱਫ 'ਚ ਹੈ, ਆਪਣੇ ਰਿਓਨ ਸਟੱਫ 'ਚ ਹੈ, ਇਹ ਸਾਰੇ ਇੱਥੇ ਸੌ ਸੌ ਰੁਪਏ ਦਾ ਢੇਰ ਲੱਗਿਆ ਹੋਇਆ ਹੈ ਜੀ। ਕਿਉਂਕਿ ਲੁਧਿਆਣੇ ਵਿੱਚ ਕੰਪੀਟੀਸ਼ਨਸ ਬਹੁਤ ਜ਼ਿਆਦਾ ਹੈ, ਦੁਕਾਨਾਂ ਬਹੁਤ ਜ਼ਿਆਦਾ ਨੇ, ਇਸ ਕਰਕੇ ਸਭ ਤੋਂ ਵੱਧ ਸਸਤਾ ਕੱਪੜਾ ਇੱਥੇ ਹੀ ਮਿਲਦਾ ਹੈ। ਤਾਂ ਆਹ ਦੇਖੋ, ਇੱਕ ਆਹ ਵਾਲਾ ਟੋਪ ਸੀਗਾ, ਇਹ ਵੀ ਇਸ ਤਰ੍ਹਾਂ ਮਤਲਬ ਲਹਿਰੀਆ ਜਿਹੇ ਟਾਈਪ ਸੀਗਾ, ਜੋਰਜੱਟ ਦੇ ਸਟੱਫ ਵਿੱਚ ਸੀਗਾ ਇਹ ਵਾਲਾ, ਇੱਦਾਂ ਫਲੇਅਰ ਵਾਲੀਆਂ ਇਹਦੀਆਂ ਬਾਜੂ ਸੀਗੀਆਂ। ਤਾਂ ਕਹਿਣ ਤੋਂ ਭਾਵ ਕਿ ਕਾਫੀ ਵਧੀਆ ਇਹ ਵਾਲੀ ਮਤਲਬ ਇਸ ਦੁਕਾਨ ਦਾ ਰੇਟ। ਬਿਲਕੁਲ ਸਰਕਾਰੀ ਸਕੂਲ ਦੇ ਸਾਹਮਣੇ ਆ ਜੀ। ਤੁਹਾਨੂੰ ਇੱਦਾਂ ਦੇਖ ਕੇ ਜਦੋਂ ਆਉਂਗੇ ਨਾ ਤਾਂ ਤੁਹਾਨੂੰ ਪਤਾ ਲੱਗ ਜਾਵੇਗਾ ਜੀ। ਔਰ ਰੇਲਵੇ ਸਟੇਸ਼ਨ ਤੋਂ ਜਸਟ ਪੰਜ ਮਿੰਟ ਦੀ ਦੂਰੀ ਤੇ ਹੈ ਇਹ ਵਾਲੀ ਮਾਰਕੀਟ, ਤੇ ਇਸ ਦੇ ਨਾਲ ਹੀ ਅੱਗੇ ਸੁਹਾਨੀ ਬਿਲਡਿੰਗ ਹੈ। ਬਸ ਸੁਹਾਨੀ ਬਿਲਡਿੰਗ ਦੇ ਨਾਲ ਹੀ ਮੌਜਪੁਰਾ ਬਾਜ਼ਾਰ ਹੈ, ਜਿਹੜਾ ਕਿ ਉੱਨ ਦਾ ਸਭ ਤੋਂ ਵੱਡਾ ਤੇ ਸਸਤਾ ਬਾਜ਼ਾਰ ਹੈ ਲੁਧਿਆਣੇ ਵਿੱਚ। ਤੇ ਉਸ ਦੇ ਨਾਲ ਹੀ ਕਰੀਮਪੁਰਾ ਬਾਜ਼ਾਰ ਹੈ, ਜਿੱਥੇ ਕਿ ਤੁਹਾਨੂੰ ਪਰਦੇ, ਹੈਂਡਲੂਮ ਦਾ ਸਮਾਨ ਸਾਰਾ ਵਧੀਆ ਰੇਟ ਵਿੱਚ ਮਿਲ ਜਾਂਦਾ ਏ। ਤੇ ਜਿਹੜਾ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਹੈ ਨਾ, ਉਹ ਵੀ ਇੱਥੇ ਹੀ ਹੈ। ਬਸ ਉਸ ਦੇ ਨਾਲ ਹੀ ਲੇਡੀ ਸੂਟਾਂ ਦੀਆਂ ਹੋਲਸੇਲ ਸ਼ੋਪਸ ਨੇ ਬਹੁਤ ਜ਼ਿਆਦਾ, ਔਰ ਦੂਜੀਆਂ ਸ਼ੋਪਸ ਹੋਈਆਂ, ਜਿਵੇਂ ਮੰਨ ਲਓ ਮਨਿਆਰੀਆਂ ਦੀਆਂ ਦੁਕਾਨਾਂ ਹੋਈਆਂ, ਉਹ ਸਾਰੀਆਂ ਵੀ ਤੁਹਾਨੂੰ ਉੱਥੇ ਹੀ ਮਿਲਣਗੀਆਂ। ਤਾਂ ਹੈ ਨਾ ਜੀ, ਅਗਰ ਕਿਸੇ ਨੇ ਇੱਦਾਂ ਮਤਲਬ ਪੁੱਛਣਾ ਹੈ ਤਾਂ ਤੁਸੀਂ ਕਮੈਂਟ ਜ਼ਰੂਰ ਕਰ ਸਕਦੇ ਹੋ ਜੀ। ਕਮੈਂਟ ਸੈਕਸ਼ਨ 'ਚ ਆਪਣਾ ਸਵਾਲ ਤੁਸੀਂ ਜ਼ਰੂਰ ਪੁੱਛਿਆ ਕਰੋ। ਤਾਂ ਦੇਖੋ, ਆ ਇੱਥੇ ਟੋਪ ਸਾਰੇ ਸੌ ਸੌ ਰੁਪਏ ਦੇ ਇੱਥੇ ਪੂਰੇ ਮਤਲਬ ਲੱਗੇ ਹੋਏ ਸੀਗੇ। ਆਹ ਵਾਲਾ ਸੀਗਾ ਥੋੜ੍ਹਾ ਕੱਪੜਾ ਮਤਲਬ ਰਿਓਨ ਜਿਹਾ ਟਾਈਪ ਸੀਗਾ, ਇਸ ਤਰ੍ਹਾਂ ਦਾ ਖੁੱਲ੍ਹਾ ਸੀਗਾ, ਜਿਹੜੀਆਂ ਮੋਟੀਆਂ ਲੇਡੀਜ਼ ਹੈ ਉਹਨਾਂ ਵਾਸਤੇ ਸੀਗਾ ਇਹ ਵਾਲਾ। ਤਾਂ ਇੱਦਾਂ ਪੂਰਾ ਮਤਲਬ ਢੇਰ ਇੱਥੇ ਲੱਗਿਆ ਹੋਇਆ ਹੈ ਜੀ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗਦੀ ਹੋਵੇ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕੀਤੇ ਬਿਨਾਂ ਨਾ ਜਾਇਓ ਜੀ। ਔਰ ਹਾਂ, ਇੰਗਲਿਸ਼ ਵਾਲੀ ਲੈਂਗੁਏਜ ਨੂੰ ਪਲੀਜ਼ ਤੁਸੀਂ ਪੰਜਾਬੀ 'ਚ ਕਨਵਰਟ ਕਰ ਸਕਦੇ ਹੋ ਖੁਦ ਹੀ। ਰਾਈਟ ਸਾਈਡ ਤੇ ਕਲਿੱਕ ਕਰਕੇ ਆਡੀਓ ਟਰੈਕ ਤੇ ਜਾ ਕੇ ਫਿਰ ਤੁਸੀਂ ਸਿੱਧਾ ਪੰਜਾਬੀ ਓਰੀਜਨਲ ਤੇ ਕਲਿੱਕ ਕਰਿਓ, ਫਿਰ ਤੁਹਾਨੂੰ ਮੇਰੀ ਵੀਡੀਓ ਪੰਜਾਬੀ ਵਿੱਚ ਸੁਣਾਈ ਦੇਵੇਗੀ। ਤਾਂ ਚਲੋ ਜੀ, ਹੁਣ ਤੁਸੀਂ ਕਰੋ ਵੀਡੀਓ ਇੰਜੋਏ ਵਿਦ ਮਿਊਜ਼ਿਕ ਨਾਲ। ਮੈਂ ਤੁਹਾਨੂੰ ਮਿਲਦੀ ਆ ਨੈਕਸਟ ਵੀਡੀਓ ਵਿੱਚ, ਤਦ ਤੱਕ bye bye and take care. ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਮਜ਼ਾ ਆ ਗਿਆ ਨਾ।